ਸਿਮਰਨ ਦੇ ਵਿੱਚ ਇਹ ਚਾਰ ਗੱਲਾਂ ਬਹੁਤ ਜ਼ਰੂਰੀ ਨੇ ਜੇ ਤੁਸੀਂ ਨਾਮ ਸਿਮਰਨ ਕਰਦੇ ਆ। ਇਹਨਾਂ ਤੋਂ ਬਿਨਾਂ ਸਿਮਰਨ ਦੇ ਵਿੱਚ ਤਰੱਕੀ ਨਹੀਂ ਹੋਵੇਗੀ। ਹੁਣ ਸੁਣੋ ਚਾਰ ਪ੍ਰਹੇਜ਼ ਤੇ ਚਾਰ ਜ਼ਰੂਰੀ ਗੱਲਾਂ। ਸਿਮਰਨ ਦੇ ਵਿੱਚ ਹਰ ਕੋਈ ਜੀਵ ਤਰੱਕੀ ਕਰਨਾ ਚਾਹੁੰਦਾ, ਤੁਸੀਂ ਵੀ ਕਰਨਾ ਚਾਹੁੰਦੇ ਹੋ, ਤਾਂ ਹੀ ਤੇ ਇਹ ਵੀਡੀਓ ਵੇਖਣ ਆਏ ਹੋ। ਗੱਲ ਕਰੀਏ ਚਾਰ ਪ੍ਰਹੇਜ਼ ਦੀ। ਬਹੁਤ ਜੀਵ ਆਏ ਨਾਮ ਜਪਣ, ਪਰ ਕਦੀ ਉਹਨਾਂ ਨੇ ਪ੍ਰਹੇਜ਼ ਨਹੀਂ ਕੀਤੇ। ਉੱਥੋਂ ਜੀਵ ਆਪਣਾ ਜ਼ੋਰ ਲਾ ਕੇ ਫਿਰ ਛੱਡ ਦਿੰਦਾ ਤੇ ਨਾਲ ਦੀ ਨਾਲ ਨਾਮ ਦਾ ਅਭਿਆਸ ਵੀ ਛੱਡ ਦਿੰਦਾ ਕਿ ਕੁਝ ਵੀ ਨਹੀਂ ਹੋਇਆ, ਮੈਂ ਤਾਂ ਚਾਰ ਸਾਲ ਕੀਤਾ, ਮੈਂ ਤਾਂ ਪੰਜ ਸਾਲ ਕੀਤਾ, ਮੈਂ ਤਾਂ ਦਸ ਸਾਲ ਕੀਤਾ, ਪਰ ਕੋਈ ਫਰਕ ਨਹੀਂ ਪਿਆ। ਪਹਿਲਾ ਪ੍ਰਹੇਜ਼, ਨਾਮ ਜਪਦੇ ਹੋ ਤਾਂ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਹੱਕ ਨਹੀਂ ਮਾਰਨਾ। ਜੇ ਤੁਸੀਂ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਹੱਕ ਮਾਰ ਦਿੱਤਾ ਤਾਂ ਨਾਮ ਦੇ ਵਿੱਚ ਕਦੀ ਵੀ ਮਨ ਨਹੀਂ ਜੁੜਨਾ। ਦੂਜਾ, ਸੱਚ ਤੇ ਖੜਨਾ। ਨਾਮੀ ਹਮੇਸ਼ਾ ਝੂਠ ਛੱਡ ਕੇ ਸੱਚ ਤੇ ਖੜੇ। ਜੇ ਉਹ ਸੱਚ ਤੇ ਖੜੇਗਾ ਹਰ ਇੱਕ ਗੱਲ ਤੇ, ਹਰ ਇੱਕ ਮੋੜ ਤੇ, ਤਾਂ ਹੀ ਤੇ ਮਾਲਕ ਉਸ ਦੀ ਮਦਦ ਕਰਦੇ ਨੇ ਤੇ ਨਾਮ ਦਾ ਦਾਨ ਬਖਸ਼ਿਸ਼ ਕਰਦੇ ਨੇ। ਤੀਜਾ ਪ੍ਰਹੇਜ਼, ਲੋਕ ਲੱਜਾ, ਜਿਸ ਨੂੰ ਸ਼ਰਮ ਕਹਿੰਦੇ ਨੇ। ਨਾਮ ਜਪਣ ਲੱਗਿਆਂ ਸੰਗਣਾ ਨਹੀਂ ਹੁੰਦਾ। ਜੇ ਅਸੀਂ ਸੰਗ ਗਏ ਤਾਂ ਕੋਈ ਵੀ ਅੰਦਰਲੀ ਖੇਡ ਨਹੀਂ ਬਣੇਗੀ, ਭਾਂਡਾ ਸਾਡਾ ਖਾਲੀ ਦਾ ਖਾਲੀ ਹੀ ਰਹੇਗਾ। ਚੌਥਾ ਪ੍ਰਹੇਜ਼, ਈਰਖਾ ਨਹੀਂ ਕਰਨੀ। ਜੇ ਕਿਸੇ ਦੇ ਨਾਲ ਈਰਖਾ ਕੀਤੀ ਤਾਂ ਤੁਸੀਂ ਪਰਮਾਤਮਾ ਦਾ ਸਿਮਰਨ ਨਹੀਂ, ਮਾਇਆ ਦਾ ਸਿਮਰਨ ਕਰੋਗੇ, ਜੋ ਕਿ ਅੰਤ ਸਮੇਂ ਜੂਨਾਂ ਦੇ ਵਿੱਚ ਲੈ ਜਾਂਦਾ ਹੈ। ਗੱਲ ਕਰੀਏ ਚਾਰ ਜ਼ਰੂਰੀ ਗੱਲਾਂ ਦੀ, ਜਿਸ ਦੇ ਨਾਲ ਮਨ ਨੌ ਦੁਆਰਾਂ ਨੂੰ ਛੱਡ ਕੇ ਦਸਵੇਂ ਦੁਆਰ ਤੇ ਚਲੇ ਜਾਵੇ। ਪਹਿਲੀ ਜ਼ਰੂਰੀ ਗੱਲ, ਮਨ ਦੇ ਵਿੱਚ ਹਮੇਸ਼ਾ ਬਾਣੀ, ਗੁਰੂ, ਸੰਤ, ਗੁਰਮੁਖ ਤੇ ਵਾਹਿਗੁਰੂ ਤੇ ਪੂਰਨ ਭਰੋਸਾ ਕਰਨਾ ਕਿ ਜੋ ਇਹ ਕਹਿ ਰਹੇ ਨੇ ਇਹ ਸੌ ਪਰਸੈਂਟ ਸਹੀ ਹੈ। ਦੂਸਰੀ ਜ਼ਰੂਰੀ ਗੱਲ, ਸਿਮਰਨ ਕਰਦੇ ਸਮੇਂ ਸਰੀਰ ਨੂੰ, ਪਿੰਡ ਨੂੰ ਨਹੀਂ ਹਿਲਾਉਣਾ। ਇਸ ਨਾਲ ਮਨ ਕਈ ਤਰ੍ਹਾਂ ਦੀ ਭਟਕਣਾ ਦੇ ਵਿੱਚ ਰਹਿੰਦਾ ਹੈ ਤੇ ਮਨ ਸਾਡਾ ਸ਼ਬਦ ਦੇ ਨਾਲ ਨਹੀਂ ਜੁੜਦਾ। ਤੀਸਰੀ ਜ਼ਰੂਰੀ ਗੱਲ, ਸਿਮਰਨ ਕਰਦੇ ਸਮੇਂ ਹੰਕਾਰ ਤੋਂ ਬਚਣਾ ਹੈ। ਬਸ ਹਰ ਸਮੇਂ ਮਾਲਕ ਦਾ ਵਾਹਿਗੁਰੂ ਵਾਹਿਗੁਰੂ ਕਹਿ ਕੇ ਸ਼ੁਕਰਾਨਾ ਕਰਨਾ ਹੈ। ਚੌਥੀ ਅਤੇ ਬਹੁਤ ਹੀ ਖਾਸ ਜ਼ਰੂਰੀ ਗੱਲ, ਸਿਮਰਨ ਅਭਿਆਸ ਦੇ ਨਾਲ ਨਾਲ ਗੁਰਮੁਖਾਂ ਦੀ, ਸੰਤਾਂ ਸਾਧਾਂ ਦੀ ਸੰਗਤ ਜ਼ਰੂਰ ਕਰਨੀ ਹੈ, ਤਾਂ ਜੋ ਮਨ ਤੇ ਤਨ ਦਾ ਭੇਦ ਆਉਂਦਾ ਰਹੇ। ਜੇ ਸੰਗਤ ਨਾ ਕੀਤੀ ਤਾਂ ਗਿਆਨ ਨਾ ਹੋਣ ਕਰਕੇ ਮਨ ਦੀ ਖੇਡ ਬਣਦੀ ਬਣਦੀ ਰਹਿ ਜਾਂਦੀ ਹੈ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਹੇਠਾਂ ਲਿਖਿਆਂ ਵਿੱਚੋਂ ਗੁਰੂ ਨਾਨਕ ਦੇਵ ਜੀ ਨਾਲ ਕਿਹੜਾ ਸਾਜ਼ ਸੰਬੰਧਿਤ ਹੈ? Option A tanpura, option B ਰਬਾਬ, ਆਪਸ਼ਨ ਸੀ ਸੁਰੰਦਾ, ਆਪਸ਼ਨ ਡੀ ਤਬਲਾ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।